ਸਤਿਗੁਰੂ ਗੁਰੂ ਅੰਗਦ ਦੇਵ ਜੀ ਮਹਾਰਾਜ, ਉਹਨਾਂ ਨੇ ਆਪਣੇ ਇਸ ਅੰਮ੍ਰਿਤ ਸ਼ਲੋਕ ਅੰਦਰ ਬਖਸ਼ਿਸ਼ ਕੀਤੀ ਹੈ ਕਿ ਗੁਰਮਤਿ ਦੇ ਅੰਦਰ ਜਿੱਥੇ ਸ਼ੁਭ ਕਰਮ ਕਰਨ ਦੀ ਪ੍ਰੇਰਣਾ ਦਿੱਤੀ ਗਈ, ਸ਼ੁਭ ਕਰਮ ਕਰਨ ਵਾਸਤੇ ਉਦਮ ਉਪਰਾਲਾ ਕਰਨ ਲਈ ਕਿਹਾ ਗਿਆ, ਉਥੇ ਹਰ ਜਿਹੜੀ ਦਾਤ ਹੈ ਉਸ ਨੂੰ ਆਪਣੇ ਕਰਮ ਨਾਲ ਜੋੜਨ ਦੀ ਥਾਂ ਉਸ ਪਾਰ ਬ੍ਰਹਮ ਪਰਮੇਸ਼ਵਰ ਦੀ ਕਿਰਪਾ ਨਾਲ ਜੋੜ ਕੇ ਦੇਖੀਏ। ਕਿਉਂਕਿ ਸਾਡੇ ਕਰਮਾਂ ਵਿੱਚ ਸਾਡੀ ਹਉਮੈ, ਸਾਡੀ ਈਗੋ, ਸਾਡੀ ਅਖੰਗਤਾ ਹੈ, ਪਰ ਪਾਰ ਬ੍ਰਹਮ ਪਰਮੇਸ਼ਵਰ ਦੀ ਦਾਤ ਜਦੋਂ ਕੋਈ ਬਖਸ਼ਿਸ਼ ਮਾਣਦਾ ਹੈ, ਉਸ ਵਿੱਚ ਆਪਣੀ ਹਉਮੈ ਬਿਲਕੁਲ ਅਭਾਵ ਹੋ ਜਾਂਦੀ ਹੈ। ਉਸ ਵਿੱਚ ਨਰੋਲ ਪਰਿਪੂਰਨ ਪਰਮਾਤਮਾ ਦਾ ਆਪਣਾ ਤਰਸ ਵਰਤਦਾ ਹੈ, ਉਹਦੀ ਬਖਸ਼ਿਸ਼ ਵਰਤਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ, ਮੈਂ ਅਰਜ਼ ਕੀਤੀ, ਕਰਮ ਨੂੰ ਪ੍ਰਧਾਨਤਾ ਦਿੱਤੀ ਹੈ ਕਿ ਕਰਮ ਕਰੋ, ਪਰ ਕਰਮ ਤੋਂ ਉੱਚੀ ਗੱਲ ਕਹੀ ਗਈ ਪਰਮਾਤਮਾ ਦੀ ਬਖਸ਼ਿਸ਼, ਉਹਦੀ ਰਹਿਮਤ, ਉਹਦੀ ਨਜ਼ਰ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਅਸੀਂ ਥੋੜਾ ਜਿਹਾ ਦੇਖਨੇ ਆ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਅਸਲ ਵਿੱਚ ਕਮਾਈ ਵੀ ਉਹਦੀ ਬਖਸ਼ਿਸ਼ ਨਾਲ ਜੋੜ ਕੇ ਦੇਖੀਏ। ਜੇ ਸੇਵਾ ਕਰਨੇ ਆ ਤਾਂ ਉਹਦੀ ਬਖਸ਼ਿਸ਼ ਦੇਖੀਏ, ਜੇ ਸਿਮਰਨ ਕਰਨੇ ਆ ਤਾਂ ਉਹਦੀ ਬਖਸ਼ਿਸ਼ ਸਮਝੀਏ, ਜੇ ਆਪਾਂ ਕੋਈ ਦਾਨ ਪੁੰਨ ਕਰਨੇ ਆ ਇਹ ਉਹਦੀ ਬਖਸ਼ਿਸ਼ ਸਮਝੀਏ, ਜੇ ਜ਼ਿੰਦਗੀ ਵਿੱਚ ਕਿਤੇ ਕੋਈ ਕਾਮਯਾਬੀ ਫਤਿਹਯਾਬੀ ਹਾਸਲ ਹੁੰਦੀ ਹੈ ਉਸ ਕਾਮਯਾਬੀ ਨੂੰ ਵੀ ਪਰਮਾਤਮਾ ਦੀ ਬਖਸ਼ਿਸ਼ ਸਮਝੀਏ। ਆਪਣੀ ਹਉਮੈ ਨੂੰ ਵਿੱਚੋਂ ਖਤਮ ਕਰ ਦੇ, ਹਰ ਚੀਜ਼ ਪਰਮਾਤਮਾ ਦੀ ਬਖਸ਼ਿਸ਼ ਨਾਲ ਜੋੜ ਕੇ ਦੇਖ ਤੇ ਤੇਰੇ ਅੰਦਰ ਪ੍ਰਭੂ ਦੇ ਪ੍ਰਤੀ ਅਤ ਭਾਵਨਾ, ਸ਼ਰਧਾ ਔਰ ਪ੍ਰੇਮ ਪੈਦਾ ਹੋਵੇਗਾ। ਜਿਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਚੋਂ ਕੁਝ ਬਚਨ ਦੇਖਨੇ, ਹਜ਼ੂਰ ਦੀ ਬਾਣੀ ਜਪਜੀ ਸਾਹਿਬ ਦਾ ਅਸੀਂ ਪਾਠ ਕਰਨੇ ਤੇ ਦੇਖੋ ਜਪਜੀ ਸਾਹਿਬ ਦੀ ਬਾਣੀ ਪੜ੍ਹਦਿਆਂ ਹੀ ਸਤਿਗੁਰੂ ਸਭ ਤੋਂ ਵੱਧ ਜ਼ਿਆਦਾ ਗੱਲ ਉਸ ਪਾਰ ਬ੍ਰਹਮ ਪਰਮੇਸ਼ਵਰ ਦੀ ਨਜ਼ਰ ਦੀ, ਉਹਦੀ ਕਿਰਪਾ ਦੀ, ਉਹਦੀ ਬਖਸ਼ਿਸ਼ ਦੀ ਕਰਦੇ ਨੇ। ਹਜ਼ੂਰ ਦੀ ਅੰਮ੍ਰਿਤ ਬਾਣੀ ਦਾ ਜਦੋਂ ਅਸੀਂ ਇਹ ਬਚਨ ਪੜ੍ਹਨੇ ਖਾਂ, ਵੱਡਾ ਸਾਹਿਬ ਉੱਚਾ ਥਾਂ, ਪਾਰ ਬ੍ਰਹਮ ਪਰਮੇਸ਼ਵਰ ਆਪ ਵੱਡਾ ਹੈ, ਉਸ ਦਾ ਟਿਕਾਣਾ, ਉਹਦਾ ਥਾਂ ਵੀ ਸਭ ਤੋਂ ਉੱਚਾ ਹੈ।
ਉਸ ਉੱਚੇ ਟਿਕਾਣੇ ਵਾਲੇ ਦਾ ਨਾਮ ਵੀ ਉਸ ਤੋਂ ਉੱਚਾ ਹੈ। ਜੇਕਰ ਏਡਾ ਵੱਡਾ, ਏਡਾ ਉੱਚਾ ਕੋਈ ਹੋਵੇ ਤਾਂ ਉਸ ਪਾਰ ਬ੍ਰਹਮ ਪਰਮੇਸ਼ਵਰ ਤੱਕ ਪਹੁੰਚੇ, ਪਰ ਉਸ ਨਾਮ ਨੂੰ ਉਸ ਤੱਕ ਪਹੁੰਚਣ ਲਈ ਨਾਮ ਇੱਕ ਪੌੜੀ ਹੈ, ਨਾਮ ਇੱਕ ਸੇਤੂ ਹੈ, ਨਾਮ ਇੱਕ ਜਰੀਆ ਹੈ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਨਾਮ ਆਪਣੇ ਕਰਮਾਂ ਨਾਲ ਨਹੀਂ, ਨਾਮ ਆਪਣੀ ਮਿਹਨਤ ਨਾਲ ਨਹੀਂ, ਨਾਮ ਤਾਂ ਉਸ ਪਿਆਰੇ ਵਾਹਿਗੁਰੂ ਜੀ ਦੀ ਬਖਸ਼ਿਸ਼ ਹੈ, ਉਹਦੀ ਦਾਤ ਹੈ। ਸਾਰੀ ਦੁਨੀਆ ਨਾਮ ਕੂਕਦੀ ਹੈ, ਪਰ ਨਾਮ ਵਸਦਾ ਉਸ ਅੰਦਰ ਹੈ ਜਿਸ ਉੱਪਰ ਉਹਦੀ ਬਖਸ਼ਿਸ਼ ਹੋ ਜਾਏ। ਦੇਖੋ, ਇਹ ਅਸੀਂ ਰੋਜ਼ ਬਚਨ ਪੜ੍ਹਨੇ ਕਿ ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੈ ਸੋਏ, ਜੇਵਡ ਆਪ ਜਾਣੈ ਆਪ ਆਪ। ਅਗਲੀ ਤੁਕ ਵੱਲ ਧਿਆਨ ਦਿਆ ਜੀ, ਕਿਉਂਕਿ ਅੱਜ ਸਿਰਫ ਦੋ ਗੱਲਾਂ ਨੇ। ਆਪਣੇ ਕਰਮਾਂ ਨਾਲ ਜਿਹੜੀ ਚੀਜ਼ ਮਿਲ ਜਾਏ ਉਹ ਦਾਤ ਨਹੀਂ, ਦਾਤ ਤਾਂ ਉਹ ਵੇ ਜਿਹੜੀ ਤਰੁੱਠ ਕੇ ਪਰਮਾਤਮਾ ਦੇ ਦੇਵੇ। ਤੇ ਆਪਣੀ ਕਮਾਈ ਨਾਲ ਦਾਤਾਂ ਨਹੀਂ ਮਿਲਦੀਆਂ। ਜੇ ਅਸੀਂ ਸੋਚੀਏ ਜੀ ਸਾਡੀ ਕਮਾਈ ਕਰਕੇ ਪਰਮਾਤਮਾ ਮਿਲ ਜਾਏਗਾ, ਗੁਰੂ ਗ੍ਰੰਥ ਸਾਹਿਬ ਕਹਿੰਦੇ ਤੂੰ ਆਪਣੀ ਕਮਾਈ ਨੂੰ ਕਿਰਪਾ ਨਾਲ ਜੋੜ ਕੇ ਦੇਖ। ਇਹ ਨਹੀਂ ਕਿ ਕਮਾਈ ਕਰਨਾ, ਪਰ ਇਸ ਕਮਾਈ ਨੂੰ ਕਿਰਪਾ ਨਾਲ ਜੋੜ ਕੇ ਦੇਖ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੈ ਸੋਏ, ਜੇਵਡ ਆਪ ਜਾਣੈ ਆਪ ਆਪ। ਅੱਗੇ ਮਹਾਰਾਜ ਕਹਿੰਦੇ ਨਾਨਕ ਨਦਰੀ ਕਰਮੀ ਦਾਤ, ਇਹ ਕਨੇਹੀ ਦਾਤ ਆਪਸ ਤੇ ਜੋ ਪਾਈਏ। ਇਹ ਸ਼ਬਦ ਨੇ ਨਾਨਕ ਨਦਰੀ ਕਰਮੀ ਦਾਤ। ਅਸਲ 'ਚ ਫਾਰਸੀ ਦਾ ਲਫ਼ਜ਼ ਹੈ ਨਜ਼ਰ। ਗੁਰਮਤਿ ਵਿੱਚ, ਪੰਜਾਬੀ ਵਿੱਚ ਇਸ ਲਫ਼ਜ਼ ਦੀ ਵਰਤੋਂ ਜ਼ਿਆਦਾ ਕੀਤੀ ਗਈ ਨਦਰ। ਹਜ਼ੂਰ ਕਹਿੰਦੇ ਨੇ ਨਦਰੀ ਕਰਮੀ ਦਾਤ। ਕਰਮੀ ਵੀ ਲਫ਼ਜ਼ ਇਹ ਫਾਰਸੀ ਦਾ ਹੈ, ਇਹਦਾ ਅਰਥ ਹੈ ਬਖਸ਼ਿਸ਼, ਕਿ ਪਰਮਾਤਮਾ ਦਾ ਨਾਮ ਇੱਕ ਉਹ ਦਾਤ ਹੈ ਜਿਹੜਾ ਉਹਦੀ ਨਦਰ ਨਾਲ, ਉਹਦੀ ਬਖਸ਼ਿਸ਼ ਨਾਲ, ਉਹਦੀ ਕਿਰਪਾ ਦੇ ਨਾਲ ਹੀ ਮਿਲਦਾ ਹੈ। ਜਪਜੀ ਸਾਹਿਬ ਦੀ ਬਾਣੀ ਵਿੱਚ ਮੈਂ ਕਈ ਵਾਰੀ ਬੇਨਤੀ ਕਰਨਾ ਕਿ ਪੰਜਾਂ ਖੰਡਾਂ ਵਿੱਚੋਂ ਇੱਕ ਖੰਡ ਗੁਰਦੇਵ ਨੇ ਬਖਸ਼ਿਸ਼ ਵਾਲਾ ਕਿਹਾ ਹੈ। ਜਦੋਂ ਅਸੀਂ ਪੰਜਾਂ ਖੰਡਾਂ ਦਾ ਪਾਠ ਕਰਨੇ ਆ ਤੇ ਚੇਤੇ ਰੱਖਿਓ, ਪੰਜ ਖੰਡ ਇੱਕ ਜੁੜੀ ਹੋਈ ਲੜੀ ਹੈ। ਜਿਵੇਂ ਮੰਨ ਲਓ ਇੱਕ ਜੰਜੀਰ, ਇੱਕ ਸੰਗਲ ਦੀਆਂ ਘੁਰੀਆਂ ਆਪਸ 'ਚ ਮਿਲਦੀਆਂ ਨੇ ਜੰਜੀਰ ਦੀਆਂ, ਇਸੇ ਤਰ੍ਹਾਂ ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਤੇ ਸੱਚ ਖੰਡ, ਇਹ ਆਪਸ 'ਚ ਪੌੜੀ ਦਰ ਪੌੜੀ ਮਿਲਦੇ ਨੇ। ਦੇਖੋ, ਇੱਕ ਬਖਸ਼ਿਸ਼ ਵਾਲਾ ਖੰਡ ਹੈ ਵੈਸੇ ਪੰਜਾਂ ਖੰਡਾਂ ਵਿੱਚੋਂ, ਜਿਹਨੂੰ ਆਪਾਂ ਕਰਮ ਖੰਡ ਕਹਿੰਦੇ। ਉੱਥੇ ਦੇਖੋ ਕਰਮ ਖੰਡ ਵਿੱਚ ਬਖਸ਼ਿਸ਼ ਵਾਲਾ ਜਿਹੜਾ ਜੀਵ ਹੈ ਉਹਦੀ ਅਵਸਥਾ ਕਿੰਨੀ ਕੁ ਉੱਚੀ ਹੈ। ਮੈਂ ਅੱਜ ਸਿਰਫ ਇੱਕੋ ਹੀ ਬੇਨਤੀ ਕਰਨੀ ਹੈ ਕਿ ਆਪਣੀ ਹਰ ਕਮਾਈ ਨੂੰ ਬਖਸ਼ਿਸ਼ ਨਾਲ ਜੋੜ ਕੇ ਦੇਖਾਂਗੇ, ਉਹਦੀ ਕਿਰਪਾ, ਉਹਦੀ ਨਜ਼ਰ ਮਿਲੇਗੀ, ਉਹਦਾ ਪਿਆਰ ਮਿਲੇਗਾ। ਹਰ ਕਮਾਈ ਨੂੰ ਆਪਣੀ ਹਉਮੈ ਨਾਲ ਜੋੜ ਕੇ ਦੇਖਾਂਗੇ, ਸੱਚ ਇਹ ਵੇ ਕਿ ਅੰਦਰ ਦਾ ਰਸ ਵੀ ਸਦਾ ਵਾਸਤੇ ਸੁੱਕ ਜਾਏ। ਆਪਣੀ ਹਉਮੈ 'ਚ ਖੁਆਰੀ ਹੈ, ਉਹਦੀ ਬਖਸ਼ਿਸ਼ ਵਿੱਚ ਸੱਚ ਇਹ ਵੇ ਕੇਵਲ ਰਸ ਹੈ। ਸਾਡੀ ਹਉਮੈ ਵਿੱਚ, ਮੈਂ ਆਪਣੀ ਗੱਲ ਕਰਾਂਗਾ, ਸਾਡੀ ਹਉਮੈ ਦੇ ਅੰਦਰ ਕੇਵਲ ਵਾਸ਼ਨਾ ਹੈ, ਉਹਦੀ ਕਿਰਪਾ ਦੇ ਅੰਦਰ ਕੇਵਲ ਨਾਮ ਦੀ ਸੁਗੰਧੀ ਹੈ। ਸੱਚ ਇਹ ਵੇ ਸਾਡੇ ਹਉਮੈ ਆਸ਼ਰਿਤ ਕੀਤੇ ਹੋਏ ਕਰਮ ਕਈ ਵਾਰੀ ਪਾਠ, ਕੀਰਤਨ, ਸੇਵਾ ਵੀ ਨਿਫਲ ਚਲੇ ਜਾਂਦੇ ਨੇ। ਜਦੋਂ ਉਹਦੀ ਕਿਰਪਾ ਵਰਤਣ ਲੱਗੇ ਤੇ ਉਹਨਾਂ ਨੂੰ ਵੀ ਦਾਤਾਂ ਦੇ ਦਿੰਦਾ ਜਿਨ੍ਹਾਂ ਨੂੰ ਧਰਮ ਬਾਰੇ ਕੋਈ ਜਾਣਕਾਰੀ ਵੀ ਨਹੀਂ ਹੁੰਦੀ। ਇਹ ਬੜੀ ਹੈਰਾਨੀਜਨਕ ਬਾਤ ਹੈ ਉਹਦੀ ਕਿਰਪਾ ਬਾਰੇ। ਹਜ਼ੂਰ ਦੀ ਬਾਣੀ ਜਦੋਂ ਅਸੀਂ ਕਰਮ ਖੰਡ ਪੜ੍ਹਨੇ, ਉਸ ਕਰਮ ਖੰਡ ਵਿੱਚ ਜਿਹੜੀ ਅਵਸਥਾ ਹੈ, ਉਹ ਅਵਸਥਾ ਜਨਮ ਮਰਨ ਤੋਂ ਰਹਿਤ ਦੀ ਅਵਸਥਾ ਹੈ। ਉਹ ਅਵਸਥਾ ਪਰਮਾਤਮਾ ਦੀ ਅਭੇਦਤਾ ਦੀ ਹੈ। ਕਰਮ ਖੰਡ ਵਿੱਚ, ਬਖਸ਼ਿਸ਼ ਵਾਲੇ ਖੰਡ ਵਿੱਚ ਜਿਹੜਾ ਬਖਸ਼ਿਸ਼ ਦਾ ਪਾਤਰ ਬਣ ਗਿਆ, ਜਦੋਂ ਆਪਣੀ ਜ਼ਬਾਨ ਤੋਂ ਬੋਲਦਾ ਹੈ, ਸੱਚ ਇਹ ਵੇ ਕਿ ਉਹਦੀ ਜ਼ਬਾਨ ਵਿੱਚ ਪਰਮਾਤਮਾ ਦੀ ਆਪਣੀ ਸ਼ਕਤੀ ਵਰਤਣ ਲੱਗ ਪੈਂਦੀ ਹੈ। ਅਸੀਂ ਕਰਮ ਖੰਡ ਪੜ੍ਹਨੇ ਆ, ਉਹ ਬਚਨ ਹੈ ਕਰਮ ਖੰਡ ਕੀ ਬਾਣੀ ਜੋਰ। ਬਾਣੀ ਦਾ ਅਰਥ ਹੈ ਬੋਲ। ਅਸੀਂ ਰੋਜ਼ ਬੋਲਨੇ ਆ, ਹਰ ਬੋਲ ਦੇ ਵਿੱਚ ਜ਼ੋਰ ਨਹੀਂ ਹੁੰਦਾ, ਹਰ ਬੋਲ ਦੇ ਵਿੱਚ ਤਾਕਤ ਨਹੀਂ ਹੁੰਦੀ। ਜਿਹੜੇ ਪਰਮਾਤਮਾ ਦੇ ਘਰ ਵਿੱਚੋਂ ਬਖਸ਼ਿਸ਼ ਨਾਲ ਨਿਵਾਜੇ ਗਏ ਨੇ, ਗੁਰੂ ਨਾਨਕ ਸਾਹਿਬ ਕਹਿੰਦੇ ਨੇ ਉਹਨਾਂ ਦੀ ਬਾਣੀ ਵਿੱਚ, ਉਹਨਾਂ ਦੇ ਬੋਲਾਂ ਵਿੱਚ ਇੰਨੀ ਜ਼ਬਰਦਸਤ ਤਾਕਤ ਆ ਜਾਂਦੀ। ਤਾਕਤ ਦਾ ਅਰਥ ਉਹ ਸਰਾਪ ਨਹੀਂ ਦਿੰਦੇ, ਮੇਰੀ ਬੇਨਤੀ ਹੈ। ਤਾਕਤ ਦਾ ਅਰਥ ਕਿ ਪਰਮਾਤਮਾ ਉਹਨਾਂ ਦੀ ਰਸਨਾ ਤੇ ਨਿਵਾਸ ਕਰਦੇ ਨੇ, ਜੋ ਆਪਣੀ ਜ਼ਬਾਨ ਤੋਂ ਬੋਲਦੇ ਨੇ ਉਹਨਾਂ ਦਾ ਨਾ ਇੱਥੇ ਝੂਠਾ ਹੁੰਦਾ ਹੈ, ਨਾ ਰੱਬ ਦੀ ਦਰਗਾਹ ਵਿੱਚ ਝੂਠਾ ਹੁੰਦਾ ਹੈ। ਕਰਮ ਖੰਡ ਕੀ ਬਾਣੀ ਜ਼ੋਰ ਬਾਰੇ ਹੀ ਹਜ਼ੂਰ ਦੀ ਅੰਮ੍ਰਿਤ ਬਾਣੀ 'ਚ ਅਸੀਂ ਬਚਨ ਪੜ੍ਹਨੇ ਕਿ ਜਿਨ੍ਹਾਂ ਦੇ ਬੋਲ 'ਚ ਤਾਕਤ ਆ ਜਾਏ। ਇੱਕ ਪਾਠ ਅਕਸਰ ਸ਼ਬਦ ਕੀਰਤਨ 'ਚ ਕੀਰਤਨ ਸ਼ਬਦ ਪੜ੍ਹਿਆ ਜਾਂਦਾ ਹੈ ਕਿ ਜੋ ਮੰਗੈ ਠਾਕੁਰ ਆਪਣੇ ਤੇ। ਹੁਣ ਇਹ ਅਸਲ 'ਚ ਬਾਣੀ ਜ਼ੋਰ ਹੈ ਕਿ ਜੋ ਉਹਨਾਂ ਨੇ ਆਪਣੀ ਜ਼ਬਾਨ ਤੋਂ ਮੰਗ ਲਿਆ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਨਾਨਕ ਦਾਸ ਮੁਖ ਤੇ ਜੋ ਬੋਲੇ। ਬੋਲਦੇ ਆਪਾਂ ਵੀ ਆ, ਪਰ ਸਾਡੀ ਬਾਣੀ 'ਚ ਜ਼ੋਰ ਨਹੀਂ। ਸੱਚ ਇਹ ਵੇ ਜਿਹੜਾ ਬਖਸ਼ਿਸ਼ ਨਾਲ ਨਿਵਾਜਿਆ ਉਹਦੀ ਬਾਣੀ ਵਿੱਚ ਜ਼ੋਰ ਹੈ। ਹਜ਼ੂਰ ਕਹਿੰਦੇ ਨੇ ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਇਹ ਵੇ ਬਾਣੀ ਜ਼ੋਰ। ਇਹਨੂੰ ਇਉਂ ਬਾਣੀ 'ਚ ਵੀ ਕਿਹਾ ਹੈ ਕਿ ਜਾਂ ਕਾ ਕਹਿਆ ਦਰਗਾਹ ਚੱਲੈ।
ਇਹਦਾ ਅਰਥ ਜਿਹਦੇ ਬੋਲੇ ਹੋਏ ਬੋਲ ਕੇਵਲ ਸੰਸਾਰ ਵਿੱਚ ਨਹੀਂ, ਉਹਦੇ ਬੋਲੇ ਹੋਏ ਬੋਲ ਪਰਮਾਤਮਾ ਦੀ ਦਰਗਾਹ ਵਿੱਚ ਵੀ ਚੱਲਦੇ ਨੇ। ਇਹਦਾ ਮਤਲਬ ਉਹਦੀ ਬਾਣੀ 'ਚ ਜ਼ੋਰ ਹੈ, ਤਾਕਤ ਹੈ। ਇਸੇ ਨੂੰ ਸੁਖਮਨੀ ਸਾਹਿਬ ਵਿੱਚ ਮਹਾਰਾਜ ਜੀ ਨੇ ਕਿਹਾ ਕਿ ਪ੍ਰਭ ਜੀ ਬਸੈ ਸਾਧ ਕੀ ਰਸਨਾ, ਬਾਣੀ ਜ਼ੋਰ ਹੈ। ਨਾਨਕ ਕਹਿਤ ਸੁਨੋ ਰੇ ਲੋਗਾ, ਸੰਤ ਰਸਨ ਕੋ ਬਸਈਓ। ਇਹਦਾ ਅਰਥ ਕਿ ਪਰਿਪੂਰਨ ਪਰਮਾਤਮਾ ਜਿਹਦੇ ਤੇ ਬਖਸ਼ਿਸ਼ ਕਰ ਦਿੰਦਾ ਹੈ ਪਿਆਰਿਓ, ਉਹਦੀ ਬਾਣੀ ਵਿੱਚ ਵੀ ਜ਼ੋਰ ਹੁੰਦਾ ਹੈ, ਉਹਦੀ ਬਾਣੀ ਸ਼ਕਤੀ ਹੈ। ਇੱਕ ਸਾਧ ਬਚਨ ਅਟਲਾਦਾ, ਉਹਦੇ ਬੋਲ ਨੂੰ ਕੋਈ ਟਾਲ ਨਹੀਂ ਸਕਦਾ। ਕਰਮ ਖੰਡ ਕੀ ਬਾਣੀ ਜ਼ੋਰ, ਤਿੱਥੈ ਹੋਰ ਨਾ ਕੋਈ ਹੋਰ। ਬਖਸ਼ਿਸ਼ ਨਾਲ ਜਿਹੜਾ ਨਵਾਜਿਆ ਉਹਦੇ ਅੰਦਰ ਕਿਸੇ ਹੋਰ ਨੂੰ ਥਾਂ ਨਹੀਂ। ਪਰ ਬਖਸ਼ਿਸ਼ ਵਾਲੇ ਸੂਰਮੇ ਨੇ, ਬਖਸ਼ ਵਾਲੇ ਯੋਧੇ ਨੇ। ਤਿੱਥੈ ਜੋਧ ਮਹਾਬਲਸੂਰ, ਤਿਨ ਮੈਂ RAM ਰਹਾ ਭਰਪੂਰ, ਤਿੱਥੈ ਸੀਤੋ ਸੀਤਾ। ਮੈਂ ਬੇਨਤੀ ਕਰਾਂਗਾ, ਬੜੀ ਵਾਰੀ ਇਹ ਸ਼ਬਦ ਆਪ ਨਾਲ ਸਾਂਝਾ ਵੀ ਕੀਤਾ ਹੈ। ਇਹ ਲਫ਼ਜ਼ ਸੀਤੋ ਨਹੀਂ, ਇਹਦਾ ਪਾਠ ਸੀਤੋ ਸੀਤਾ, ਜਿਵੇਂ ਕਹਿੰਦੇ ਕੱਪੜਾ ਸੀਤਾ ਗਿਆ, ਇਹ ਉਹ ਲਫ਼ਜ਼ ਹੈ ਸੀਤੋ ਸੀਤਾ। ਇਹਦਾ ਮਤਲਬ ਕਿ ਜਿਹੜੇ ਬਖਸ਼ਿਸ਼ ਨਾਲ ਨਿਵਾਜੇ ਹੋਏ ਨੇ ਉਹਨਾਂ ਦੇ ਅੰਦਰ ਪਾਰ ਬ੍ਰਹਮ ਪਰਮੇਸ਼ਵਰ ਵਿੱਚ ਇਸ ਤਰ੍ਹਾਂ ਜੁੜ ਗਏ ਕਿ ਜਿਵੇਂ ਦੋ ਕੱਪੜੇ ਸੀਣ ਮਾਰਿਆਂ ਸੀਤੇ ਜਾਂਦੇ ਨੇ, ਸੀਤਾ ਹੋਇਆ ਕੱਪੜਾ ਜੁੜ ਜਾਂਦਾ ਹੈ। ਜਿਹੜੇ ਪਰਮਾਤਮਾ ਦੀ ਬਖਸ਼ਿਸ਼ ਨਾਲ ਨਿਵਾਜੇ ਨੇ ਉਹਨਾਂ ਦੇ ਅੰਦਰ ਪਰਮਾਤਮਾ ਦੇ ਨਾਲ ਸੀਤੇ ਜਾ ਚੁੱਕੇ ਨੇ, ਉਹ ਵੱਖ ਨਹੀਂ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾਂ ਕੇ ਰੂਪ ਨਾ ਕਥਨੇ ਜਾਹੇ। ਅਗਲਾ ਬਚਨ, ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕਾ ਰਾਮ ਵਸੈ ਮਨ ਮਾਹੇ। ਮੈਂ ਅਰਜ਼ ਕੀਤੀ ਆ ਸਾਰੇ ਸਿਰਫ ਇੱਕੋ ਗੱਲ ਤੇ ਮੈਂ ਅਰਜ਼ ਕਰਨੀ, ਬਖਸ਼ਿਸ਼, ਕਿਰਪਾ, ਨਦਰ, ਉਹਦੀ ਰਹਿਮਤ, ਉਹਦਾ ਫਜ਼ਲ ਸ਼ਬਦ ਵਰਤ ਲਈ। ਦੇਖੋ ਇੱਥੇ ਵੀ ਸਤਿਗੁਰੂ ਨੇ ਕਰਮ ਖੰਡ ਦਾ ਜ਼ਿਕਰ ਕੀਤਾ। ਜਦੋਂ ਅਸੀਂ ਜਪਜੀ ਸਾਹਿਬ ਸੰਪੂਰਨ ਕਰਨੇ, ਉਹਦੇ ਵਿੱਚ ਸਤਿਗੁਰੂ ਨੇ ਸਿੱਖ ਦੇ ਇਖਲਾਕੀ ਗੁਣ ਦੱਸੇ ਨੇ। ਦਾਸ ਤਾਂ ਕਈ ਵਾਰੀ ਬੇਨਤੀ ਕਰਦਾ ਕਿ ਜਪਜੀ ਸਾਹਿਬ ਦੀ 38ਵੀਂ ਪੌੜੀ ਹੀ ਸਿੱਖਾਂ ਦੀ ਮਰਿਆਦਾ ਹੈ। ਇਹਦਾ ਹੀ ਵਿਸਤਾਰ ਹੈ ਸਾਡਾ ਜੀਵਨ। ਉਸ 38ਵੀਂ ਪੌੜੀ 'ਚ ਸਾਡਾ ਸ਼ਖਸੀ ਜੀਵਨ, ਸਾਡਾ ਨਿੱਜੀ ਜੀਵਨ ਕਿਹੋ ਜਿਹਾ ਹੋਵੇ, ਉੱਥੇ ਸਤਿਗੁਰੂ ਨੇ ਸਾਡੇ ਜੀਵਨ ਦੇ ਸੰਬੰਧ ਵਿੱਚ ਇੱਕ ਸੋਨੇ ਦੇ ਗਹਿਣੇ ਘੜਨ ਨਾਲ ਤੁਲਨਾ ਦਿੱਤੀ ਹੈ। ਕਿਉਂਕਿ ਇਹਦੀ ਮੈਂ ਜ਼ਿਆਦਾ ਡਿਟੇਲ 'ਚ ਵਿਆਖਿਆ ਨਹੀਂ ਕਰਾਂਗਾ, ਸਿਰਫ ਇੱਕੋ ਬੇਨਤੀ ਕਰਨੀ ਹੈ, ਜੀਵਨ ਵੀ ਉਹਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਘੜਿਆ ਜਾਂਦਾ। ਸੱਚ ਇਹ ਕਈ ਵਾਰੀ ਬੰਦਾ ਆਪਣੀ ਸੇਵਾ ਨੂੰ ਜਦੋਂ ਆਪਣੀ ਕਮਾਈ ਆਪਣੀ ਹਉਮੈ ਨਾਲ ਜੋੜਦਾ ਹੈ, ਉਦੋਂ ਥਿੜਕਣ ਲੱਗ ਪੈਂਦਾ ਹੈ। ਜਦੋਂ ਉਹਦੀ ਬਖਸ਼ਿਸ਼ ਨਾਲ ਜੁੜ ਜਾਏ, ਉਦੋਂ ਅਡੋਲਤਾ ਬਣਦੀ ਹੈ। ਭਾਈ ਜੋਗਾ ਜੀ ਬਾਰੇ ਆਪਾਂ ਸਾਰੇ ਸੁਣਨੇ, ਬੜੀ ਵੱਡੀ ਉਹਨਾਂ ਗੱਲ ਕੀਤੀ। ਉਹਨਾਂ ਨੇ ਪਰਿਵਾਰ ਦਾ, ਪਤਨੀ ਦਾ ਮੋਹ ਛੱਡ ਕੇ ਦੌੜ ਪਏ, ਮੇਰੇ ਗੁਰੂ ਦਾ ਹੁਕਮ ਆਇਆ। ਪਰ ਜਦੋਂ ਰਸਤੇ ਵਿੱਚ ਆਉਂਦਿਆਂ ਹੁਕਮ ਮੰਨਣ ਨੂੰ ਆਪਣੀ ਹਉਮੈ ਨਾਲ ਜੋੜ ਲਿਆ, ਹੁਕਮ ਮੰਨ ਕੇ ਚੱਲੇ ਮਾੜੀ ਗੱਲ ਨਹੀਂ, ਪਰ ਜਦੋਂ ਆਪਣੀ ਹਉਮੈ ਨਾਲ ਜੋੜ ਲਿਆ ਕਿ ਮੇਰੇ ਤੋਂ ਵੱਡਾ ਸਿੱਖ ਕੌਣ ਹੋਵੇਗਾ ਜਿਹਨੇ ਅਜੇ ਵਿਆਹ ਵੀ ਹੋਇਆ ਹੋਵੇ ਤੇ ਵਿੱਚੇ ਛੱਡ ਕੇ ਸਭ ਕੁਝ ਗੁਰੂ ਕੋਲ ਆ ਜਾਏ। ਪਿਆਰਿਓ, ਉਹ ਹੁਕਮ ਜਦੋਂ ਹਉਮੈ ਨਾਲ ਜੁੜਦਾ ਦਿਸਿਆ ਤੇ ਅਨੰਦਪੁਰ ਸਾਹਿਬ ਦੇ ਨਜ਼ਦੀਕ ਆ ਕੇ ਪੈਰ ਤਿਲਕਦੇ ਦਿਸੇ, ਪਰ ਉੱਥੇ ਸਤਿਗੁਰੂ ਨੇ ਸਮਝਾ ਦਿੱਤਾ, ਆਪਣੀ ਕਮਾਈ ਨਹੀਂ, ਜੇ ਉਹਦੀ ਕਿਰਪਾ ਨਾ ਹੋਵੇ ਤੇ ਇੰਨੀ ਦੂਰੋਂ ਚੱਲਿਆ ਹੋਇਆ ਬੰਦਾ ਵੀ ਰਸਤੇ ਵਿੱਚ ਕਿਤੇ ਤਿਲਕ ਸਕਦਾ ਹੈ। ਮੈਂ ਤਾਂ ਅਰਜ਼ ਕਰਨ ਲੱਗਾ ਕਿ ਉਹਦੀ ਨਜ਼ਰ, ਜਿਵੇਂ ਅਸੀਂ ਉਹ ਸੱਤ ਗੁਣ ਪੜ੍ਹਨੇ ਕਿ ਜਤ ਪਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ, ਭਉ ਖੱਲਾ ਅਗਨ ਤਪਤਾਉ, ਭਾਂਡਾ ਭਾਉ ਅੰਮ੍ਰਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ। ਇਹ ਫਿਰ ਬੇਨਤੀ ਸੁਣੋ ਧੋਕੇ ਸੁਣੋ। ਚਲੋ ਉੱਤੇ ਤਾਂ ਸਾਰੇ ਗੁਣ ਨੇ ਕਿ ਕਰੈਕਟਰ ਦਾ ਉੱਚਾ ਹੋਣਾ, ਧੀਰਜ ਦਾ ਆ ਜਾਣਾ, ਅਡੋਲ ਮਤ, ਅੰਦਰ ਦਾ ਗਿਆਨ ਹੋਣਾ, ਰੱਬ ਦਾ ਭੈ ਹੋਣਾ, ਤਪੱਸਿਆ ਦੀ ਅੱਗ ਹੋਣੀ ਜਾਂ ਪ੍ਰੇਮ ਦਾ ਭਾਂਡਾ ਹੋਣਾ। ਪਰ ਸਤਿਗੁਰੂ ਕਹਿੰਦੇ ਨੇ ਇਹ ਜਿੰਨੇ ਉੱਪਰ ਗੁਣ ਗਿਣੇ ਨੇ, ਜਿੰਨੇ ਆਚਰਣਿਕ ਗੁਣ ਨੇ, ਪਰ ਇਹ ਗੁਣ ਵੀ ਆਪਣੀ ਕਮਾਈ ਨਾਲ ਜੱਤ ਰੱਖ ਸਕਦਾ ਬੰਦਾ ਕੋਈ? ਆਪਣੀ ਕਮਾਈ ਨਾਲ ਧੀਰਜ ਆ ਸਕਦਾ? ਆਪਣੀ ਕਮਾਈ ਦੇ ਨਾਲ ਇਨਸਾਨ ਦੀ ਅਡੋਲਤਾ ਆ ਸਕਦੀ ਹੈ? ਆਪਣੀ ਕਮਾਈ ਨਾਲ ਗਿਆਨ ਆ ਸਕਦਾ ਹੈ? ਆਪਣੀ ਕਮਾਈ ਨਾਲ ਬੰਦਾ ਸਾਰੀ ਰਾਤ ਸੇਵਾ ਕਰ ਸਕਦਾ? ਸਤਿਗੁਰੂ ਅਖੀਰ ਤੇ ਕਹਿ ਰਹੇ ਨੇ ਕਿ ਜਿਨ ਕੋ ਨਦਰ ਕਰਮ ਤਿਨ ਕਾਰ। ਨਦਰ ਕਰਮ, ਮੈਂ ਅਰਜ਼ ਕੀਤੀ ਫਾਰਸੀ ਚ ਸ਼ਬਦ ਨਜ਼ਰ ਹੀ ਹੈ। ਜਿਨ ਕੋ ਨਦਰ ਕਰਮ, ਜਿਸ ਉੱਪਰ ਪਰਮਾਤਮਾ ਦੀ ਬਖਸ਼ਿਸ਼ ਹੋਵੇ, ਕਿਰਪਾ ਹੋਵੇ, ਤਿਨ ਕਾਰ, ਉਹ ਹੀ ਇਹ ਕਾਰ ਕਰ ਸਕਦੇ ਨੇ, ਕਿਉਂਕਿ ਨਦਰ ਤੋਂ ਬਿਨਾ ਇਹ ਸੱਤ ਗੁਣ ਵੀ ਨਹੀਂ ਕਮਾਏ ਜਾ ਸਕਦੇ।